ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਸਮੇਂ ਤੋਂ ਜ਼ਿਆਦਾ ਮਹਿੰਗੀਆਂ ਭਾਵਨਾਵਾਂ ਹੁੰਦੀਆਂ ਹਨ, ਜੋ ਨਾ ਸਮਝੇ ਉਹਨਾਂ 'ਤੇ ਖਤਮ ਨਾ ਕਰਿਆ ਕਰੋ। ਇੱਕ ਬਹੁਤ ਛੋਟੀ ਜਿਹੀ ਕਹਾਣੀ। ਇਹ ਕਹਾਣੀ ਹੈ ਇੱਕ ਗੁਰੂ ਜੀ ਦੀ, ਜੋ ਹਰ ਰੋਜ਼ ਸਵੇਰੇ ਗੰਗਾ ਤੱਟ 'ਤੇ ਇਸ਼ਨਾਨ ਕਰਨ ਜਾਂਦੇ ਸਨ। ਉਸ ਤੋਂ ਬਾਅਦ ਆਪਣੇ ਚੇਲਿਆਂ ਨੂੰ ਪ੍ਰਵਚਨ ਦਿਆ ਕਰਦੇ ਸਨ। ਆਪਣੀ ਆਦਤ ਦੇ ਅਨੁਸਾਰ ਗੰਗਾ ਨਦੀ ਵਿੱਚ ਇਸ਼ਨਾਨ ਕੀਤਾ, ਉਸ ਤੋਂ ਬਾਅਦ ਆ ਕੇ ਸਵੇਰੇ-ਸਵੇਰੇ ਪ੍ਰਵਚਨ ਦੇ ਰਹੇ ਸਨ। ਉਸੇ ਵਕਤ ਉਹਨਾਂ ਨੂੰ ਜ਼ੋਰ-ਜ਼ੋਰ ਨਾਲ ਕਿਸੇ ਦੇ ਚੀਕਣ ਚਿਲਾਉਣ ਦੀ ਆਵਾਜ਼ ਆਉਣ ਲੱਗੀ। ਪਿੱਛੇ ਘੁੰਮ ਕੇ ਦੇਖਿਆ ਤਾਂ ਪਿੱਛੇ ਕਿਸੇ ਪਰਿਵਾਰ ਦੇ ਮੈਂਬਰ ਆਪਸ ਵਿੱਚ ਝਗੜਾ ਕਰ ਰਹੇ ਸਨ ਅਤੇ ਜ਼ੋਰ-ਜ਼ੋਰ ਦੀ ਚਿਲਾ ਰਹੇ ਸਨ, ਬਹਿਸ ਕਰ ਰਹੇ ਸਨ, ਕਿਉਂਕਿ ਉਹ ਇੱਕ ਦੂਜੇ ਦੇ ਬਹੁਤ ਨੇੜੇ-ਨੇੜੇ ਹੀ ਖੜ੍ਹੇ ਸਨ। ਗੁਰੂ ਜੀ ਨੇ ਪੁ ਸੋਚਿਆ ਕਿ ਅੱਜ ਇਸੇ ਵਿਸ਼ੇ 'ਤੇ ਗੱਲ ਕੀਤੀ ਜਾਵੇ। ਤਾਂ ਉਹਨਾਂ ਨੇ ਆਪਣੇ ਇੱਕ ਚੇਲੇ ਨੂੰ ਪੁੱਛਿਆ ਕਿ ਦੱਸੋ, ਇਹ ਲੋਕ ਨੇੜੇ-ਨੇੜੇ ਹੀ ਖੜ੍ਹੇ ਹਨ, ਇੱਕ ਹੀ ਪਰਿਵਾਰ ਦੇ ਮੈਂਬਰ ਹਨ, ਨਾਲ ਹੀ ਰਹਿੰਦੇ ਹਨ, ਪਿਆਰ ਵੀ ਇਹਨਾਂ ਵਿੱਚ ਹੋਵੇਗਾ, ਪਰ ਜੇਕਰ ਇਹ ਹੁਣ ਲੜਾਈ ਕਰ ਰਹੇ ਹਨ ਤਾਂ ਚੀਕ ਕਿਉਂ ਰਹੇ ਹਨ, ਗੁੱਸੇ ਵਿੱਚ ਲੋਕ ਚੀਕਦੇ ਕਿਉਂ ਹਨ? ਚੇਲੇ ਨੇ ਕਿਹਾ, ਗੁਰੂ ਜੀ, ਹੁਣ ਗੁੱਸਾ ਆ ਗਿਆ ਹੈ, ਗੁੱਸੇ ਵਿੱਚ ਕਿਵੇਂ ਆਪਣੇ ਗੁੱਸੇ ਨੂੰ ਪ੍ਰਗਟ ਕਰਨਾ, ਇਸ ਲਈ ਚਿਲਾ ਚਿਲਾ ਕੇ ਪ੍ਰਗਟ ਕਰ ਰਹੇ ਹਨ। ਗੁਰੂ ਜੀ ਉਸਦੇ ਜਵਾਬ ਤੋਂ ਸੰਤੁਸ਼ਟ ਨਹੀਂ ਹੋਏ। ਦੂਸਰੇ ਨੂੰ ਪੁੱਛਿਆ, ਉਸਨੇ ਕਿਹਾ, ਗੁਰੂ ਜੀ ਭਾਵਨਾਵਾਂ 'ਤੇ ਕਾਬੂ ਨਹੀਂ ਰੱਖ ਪਾ ਰਹੇ, ਕੰਟਰੋਲ ਹੀ ਨਹੀਂ ਰਿਹਾ ਇਮੋਸ਼ਨਸ 'ਤੇ, ਇਸ ਲਈ ਚਿਲਾ ਰਹੇ ਹਨ। ਗੁਰੂ ਜੀ ਨੂੰ ਉਹ ਜਵਾਬ ਵੀ ਪਸੰਦ ਨਹੀਂ ਆਇਆ। ਬਹੁਤ ਸਾਰੇ ਚੇਲਿਆਂ ਨੇ ਆਪਣੇ ਆਪਣੇ ਤਰੀਕਿਆਂ ਨਾਲ ਜਵਾਬ ਦਿੱਤਾ, ਪਰ ਗੁਰੂ ਜੀ ਨੂੰ ਪਸੰਦ ਨਹੀਂ ਆਇਆ। ਤਾਂ ਉਹਨਾਂ ਨੇ ਆਪ ਉੱਤਰ ਦਿੱਤਾ ਤੇ ਕਿਹਾ, ਸੁਣੋ ਅਤੇ ਸਮਝੋ। ਇੱਕ ਹੀ ਪਰਿਵਾਰ ਦੇ ਲੋਕ ਹਨ, ਨਾਲ ਰਹਿੰਦੇ ਹੋਣਗੇ, ਪਿਆਰ ਹੋਵੇਗਾ ਇਹਨਾਂ ਵਿੱਚ, ਪਰ ਇਹਨਾਂ ਵਿੱਚ ਹੁਣ ਜਦ ਬਹਿਸ ਆ ਗਈ ਹੈ, ਗੁੱਸਾ ਆ ਗਿਆ ਹੈ, ਤਾਂ ਅਜਿਹੀ ਸਿਚੁਏਸ਼ਨ ਵਿੱਚ ਚਿਲਾ ਰਹੇ ਹਨ, ਜਦੋਂ ਕਿ ਕੋਲ-ਕੋਲ ਖੜ੍ਹੇ ਹਨ। ਗੁੱਸੇ ਵਿੱਚ ਇਨਸਾਨ ਕੋਲ ਹੋਣ ਦੇ ਕਾਰਨ ਇਸ ਲਈ ਵੀ ਚਿਲਾਉਂਦਾ ਹੈ ਕਿਉਂਕਿ ਸਾਹਮਣੇ ਵਾਲੇ ਨਾਲ ਉਸਦੇ ਦਿਲ ਦੀ ਦੂਰੀ ਵੱਧ ਜਾਂਦੀ ਹੈ। ਇਹ ਖੜ੍ਹੇ ਤਾਂ ਕੋਲ-ਕੋਲ ਹਨ, ਪਰ ਇਹਨਾਂ ਦੇ ਦਿਲ ਬਹੁਤ ਦੂਰ ਜਾ ਚੁੱਕੇ ਹਨ। ਅਤੇ ਕੀ ਹੁੰਦਾ ਹੈ, ਜਦੋਂ ਇਨਸਾਨ ਦੂਰ ਖੜ੍ਹਾ ਹੁੰਦਾ ਹੈ ਤਾਂ ਚਿਲਾ ਕੇ ਗੱਲ ਕਰਦਾ ਹੈ। ਤਾਂ ਬਸ ਇਹਨਾਂ ਦੇ ਦਿਲਾਂ ਵਿੱਚ ਦੂਰੀਆਂ ਵੱਧ ਚੁੱਕੀਆਂ ਹਨ, ਇਸੇ ਲਈ ਜ਼ੋਰ-ਜ਼ੋਰ ਨਾਲ ਚਿਲਾ ਰਹੇ ਹਨ। ਤੁਸੀਂ ਦੇਖਿਆ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਵਿੱਚ ਪਿਆਰ ਹੁੰਦਾ ਹੈ, ਉਹ ਬਹੁਤ ਸ਼ਾਂਤ, ਬਹੁਤ ਹੌਲੀ ਆਵਾਜ਼ ਵਿੱਚ ਗੱਲ ਕਰਦੇ ਹਨ। ਜਦੋਂ ਪਿਆਰ ਵੱਧ ਜਾਂਦਾ ਹੈ ਤਾਂ ਫੁਸਫੁਸਾ ਕੇ ਗੱਲ ਕਰ ਲੈਂਦੇ ਹਨ ਅਤੇ ਜਦੋਂ ਪਿਆਰ ਹੋਰ ਵੀ ਵੱਧ ਜਾਂਦਾ ਹੈ ਤਾਂ ਕੁਝ ਕਹਿਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਉਹ ਇਸ਼ਾਰਿਆਂ ਇਸ਼ਾਰਿਆਂ ਵਿੱਚ ਹੀ ਗੱਲ ਕਰ ਲੈਂਦੇ ਹਨ।
ਕੁਝ ਕਹਿਣ ਦੀ ਜ਼ਰੂਰਤ ਹੀ ਨਹੀਂ ਹੁੰਦੀ, ਸ਼ਬਦ ਬੋਲਣ ਦੀ ਵੀ ਜ਼ਰੂਰਤ ਨਹੀਂ ਹੁੰਦੀ, ਇਸ਼ਾਰਿਆਂ-ਇਸ਼ਾਰਿਆਂ ਵਿੱਚ ਗੱਲ ਹੋ ਜਾਂਦੀ ਹੈ। ਕਈ ਵਾਰ ਤਾਂ ਅੱਖਾਂ ਨਾਲ ਹੀ ਗੱਲ ਹੋ ਜਾਂਦੀ ਹੈ। ਜਿੱਥੇ ਪਿਆਰ ਹੁੰਦਾ ਹੈ, ਉੱਥੇ ਚੀਕਣ ਚਿਲਾਉਣ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਦਿਲਾਂ ਦੀਆਂ ਦੂਰੀਆਂ ਵੱਧ ਜਾਣਗੀਆਂ ਤਾਂ ਹਮੇਸ਼ਾ ਚਿਲਾਉਣਾ ਹੀ ਪਵੇਗਾ। ਇਸ ਛੋਟੀ ਜਿਹੀ ਕਹਾਣੀ ਦਾ ਸਾਰ ਇਹ ਸਮਝਾਉਂਦਾ ਹੈ ਕਿ ਅਗਲੀ ਵਾਰ ਜਦੋਂ ਗੁੱਸਾ ਆਵੇ ਤਾਂ ਇਹ ਮੰਤਰ ਯਾਦ ਰੱਖਣਾ, ਚਿਲਾਓ ਮਤ, ਚਿਲਾਉਣਾ ਬੰਦ ਕਰੋ, ਕਿਉਂਕਿ ਅਜਿਹਾ ਕਰਕੇ ਤੁਸੀਂ ਦਿਲਾਂ ਦੀਆਂ ਦੂਰੀਆਂ ਨੂੰ ਵਧਾ ਰਹੇ ਹੋ। ਹੋ ਸਕਦਾ ਹੈ ਕਿ ਕਿਸੇ ਗੱਲ 'ਤੇ ਬਹਿਸ ਹੋ ਜਾਵੇ, ਤੁਹਾਨੂੰ ਗੁੱਸਾ ਆ ਜਾਵੇ, ਸਾਹਮਣੇ ਵਾਲੇ ਨਾਲ ਤੁਹਾਡੀ ਸੋਚ ਨਾ ਮਿਲੇ, ਪਰ ਇੰਨੀ ਵੀ ਦੂਰੀ ਨਾ ਵਧਣ ਦੇਵੋ ਕਿ ਚਿਲਾਉਣ ਦੀ ਜ਼ਰੂਰਤ ਪਵੇ ਅਤੇ ਇੰਨੀ ਜ਼ਿਆਦਾ ਦੂਰੀ ਨਾ ਵੱਧ ਜਾਵੇ ਕਿ ਤੁਸੀਂ ਚਿਲਾਉਂਦੇ ਰਹੋ ਤੇ ਤੁਹਾਡੀ ਆਵਾਜ਼ ਵੀ ਸਾਹਮਣੇ ਵਾਲੇ 'ਤੇ ਪਹੁੰਚਣਾ ਬੰਦ ਹੋ ਜਾਵੇ। ਧੰਨਵਾਦ।